ਜਾ ਕੇ ਦੱਬਿਆ ਹੋਇਆ ਜੀ। ਅਹ ਤਿੰਨ ਕਿੱਲਿਆਂ ਦਾ ਤੇ ਦਸ ਫੁੱਟ ਚੌੜਾ ਨਾਲਾ ਦੱਬਿਆ ਹੋਇਆ, ਜੀਰੀ ਲੱਗੀ ਹੋਈ ਉਹਦੇ 'ਚ। ਉਹ ਛਡਾਓ ਜੀ।
ਅਹ ਜਿਹੜੀ ਤੁਸੀਂ ਕੀ ਕਹਿ, ਇੱਕ ਕੰਮ ਦੱਸੋ ਮੈਨੂੰ ਕਿਹੜਾ ਕਰਨਾ।
ਨਹੀਂ, ਕੰਮ ਹੈ ਜੀ ਆ ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਪਹਿਲਾਂ ਨਹੀਂ ਤੀ ਆਉਂਦੀ।
ਪੁਲੀ ਸਾਫ਼ ਕਰਨੀ ਹੈ।
ਤਾਂ ਪੁਲੀ ਸਾਫ਼ ਕਰ ਲਓ ਚਾਹੇ ਢਾਹ ਕੇ ਬਣਾ ਲਓ ਜੀ।
ਇੱਕ ਪੁਲਿਸ ਜੀ, ਇੱਕ ਅੱਗੇ ਨਾਲਾ ਸਾਰਾ ਟੁੱਟਿਆ ਹੋਇਆ ਜੀ, ਰਿਪੇਅਰ ਹੋ ਜੀ।
ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਉਹ ਸਰ, ਹਾਂਜੀ
ਹਾਂਜੀ ਮੈਡਮ, ਇੱਕ ਤਾਂ ਸਾਡੇ ਸੀਵਰੇਜ ਦੀ ਪ੍ਰੋਬਲਮ ਸੀ, ਸੀਵਰ ਆਏ ਸੀ ਜਦੋਂ ਆਪਾਂ ਨੂੰ ਉਹ ਸੀਵਰੇਜ ਆਪਾਂ ਐਸਟੀਮੇਟ ਚਾਲੀ ਲੱਖ ਰੁਪਏ ਦਾ ਤਿਆਰ ਹੋ ਗਿਆ ਜੀ।
ਹਾਂਜੀ
ਉਹ ਆਪਾਂ ਆਉਣ ਵਾਲੀ ਹਾਊਸਿੰਗ ਮੀਟਿੰਗ
ਹਾਂਜੀ। ਮੈਨੂੰ ਦੱਸੋ ਵੀ ਉਹਦੇ ਨਾਲ ਇਹਨਾਂ ਦੀ ਮੁਸ਼ਕਲ ਦੂਰ ਹੁੰਦੀ ਹੈ?
ਕਰ ਲਓ, ਕਰ ਲਓ। ਹੋ ਜੂਗਾ। ਇੱਕ ਤਾਂ ਮੈਡਮ ਸੀਵਰੇਜ ਨਾਲ ਦੂਰ ਹੋ ਜੂਗੀ, ਇੱਕ ਪੁਲੀ ਬਾਦਲ ਸਿੰਘ ਨੇ ਕੱਲ ਐਮਸੀ ਸਾਹਿਬ ਨੇ ਮੈਂ ਧਿਆਨ ਚ ਲਿਆਈ ਹੈ ਪੁਲੀ ਇੱਕ
ਮੈਡਮ, ਉਹ ਉਹ ਜਦ ਤੱਕ ਪੁਲੀ ਨਹੀਂ ਸਾਫ਼
ਪੁਲੀ
ਪ੍ਰੋਬਲਮ ਆ।
ਹੁੰਦੀ, ਪੁਲੀ ਪੂਰੀ ਸਾਰੀ ਸੜਕ ਨੂੰ ਕ੍ਰੋਸ ਕਰਦੀ ਹੈ ਜੀ।
ਪੁਲੀ ਕਦੋਂ ਸਾਫ਼?
ਅਸੀਂ ਮੈਡਮ ਪੀਡਬਲਯੂ ਤੋਂ ਮਨਜ਼ੂਰੀ ਲੈ ਕੇ ਕਰਨੀ ਪੈਣੀ ਹੈ ਜੀ, ਉਸ ਡਿਪਾਰਟਮੈਂਟ ਦੀ ਹੈ।
ਲੈ ਲਓ ਮਨਜ਼ੂਰੀ। ਉਹ ਮਨਜ਼ੂਰੀ ਨੂੰ ਕਿਹੜਾ, ਉਹ ਕਿਹੜਾ ਕੀ ਕਹਿੰਦੇ ਨੇ ਵੀ ਅਸੀਂ ਸਾਫ਼ ਨਹੀਂ ਕਰਨ ਦਿੰਦੇ ਵੀ ਤੁਸੀਂ ਸਫਾਈ 'ਚ ਰਹਿਣ ਲੱਗ ਜਾਓਗੇ।
ਹਾਂ, ਨਹੀਂ, ਮਨਜ਼ੂਰੀ ਲੈ ਕੇ ਪੇਮੈਂਟ ਜਮ੍ਹਾਂ ਕਰਾਉਣੀ ਮੈंने ਕਰਵਾ ਦਿੰਦੇ ਅਸੀਂ। ਨਹੀਂ, ਮਨਜ਼ੂਰੀ ਲੈ ਕੇ ਮੈਡਮ ਉਹ ਪੀਡਬਲਯੂ ਕਰਵਾ ਦਿੰਦੇ,
ਉਹ ਦੁਬਾਰੇ ਬਣ ਜੂਵੇ ਤਾਂ
ਲੈ ਲਓ,
ਮੈਂ ਵੀ ਰਾਤ ਤੋਂ ਬੰਦਾ
ਜ਼ਿਆਦਾ ਵਧੀਆ ਜੀ।
ਮਨਜ਼ੂਰੀ ਕੀ ਗੱਲ ਹੈ?
ਠੀਕ।
ਇੱਕ ਮਿੰਟ ਜੀ, ਪਲੀਜ਼ ਪਲੀਜ਼, ਇੱਕ ਮਿੰਟ।
ਮਨਜ਼ੂਰੀ ਤਾਂ ਇੱਕ ਫਾਰਮੈਲਿਟੀ ਹੈ, ਉਹਨੂੰ ਲੈ ਕੇ ਪੁਲੀ ਦਾ ਸਾਫ਼ ਕੰਮ ਸਫਾਈ ਦਾ
ਹਾਂਜੀ,
ਚਾਰ ਚਾਰ ਵਾਰਡ ਬਚਦੇ ਨੇ ਜੀ, ਚਾਰ ਵਾਰਡਾਂ 'ਚ ਪਾਣੀ ਨਹੀਂ ਵੜਦਾ।
ਆਪਾਂ ਕਰਾਉਂਦੇ ਹਾਂ ਅੰਕਲ ਜੀ, ਆਪਾਂ ਸਾਫ਼ ਸਫਾਈ ਕਰਾਉਂਦੇ ਹਾਂ।
ਮੈਡਮ, ਨਾਲਿਆਂ ਦੀ ਉਰੇ ਸਫਾਈ ਨਹੀਂ ਹੁੰਦੀ,
ਹਾਂਜੀ,
ਦੇਖੋ, ਇੱਕ ਇੱਕ ਮਿੰਟ ਜੀ, ਨਾਲਿਆਂ ਦੇ ਉੱਪਰ ਨਾ ਪੁਲੀਆਂ ਬਣੀਆਂ ਹੋਈਆਂ, ਸਲੈਬਾਂ ਲੱਗੀਆਂ ਜੀ, ਸਲੈਬਾਂ ਤੇ ਸਾਰਾ ਨਾਲਾ ਭਰਿਆ ਪਿਆ, ਕੋਈ ਸਾਫ਼ ਨਹੀਂ ਹੈਗਾ।
ਨਾਲੀਆਂ ਦੀ ਸਫਾਈ ਨਹੀਂ ਹੁੰਦੀ ਜੀ, ਉਰੇ ਬੁਰਾ ਹਾਲ ਹੈ ਜੀ।
ਸਫਾਈ ਦਾ ਸ਼ੁਰੂ ਕਰੋ ਮੈਡਮ।
ਆਹ ਸਾਰੇ ਸਾਰਾ ਨਾਲਾ ਗੰਦ ਪਿਆ ਜੀ,
ਮੈਡਮ ਸਿਸਵਾ ਰੋਡ ਤੇ ਸਾਰਾ ਖਰਾਬ ਹੈ ਜੀ।
ਸਾਰਾ ਗੰਦ ਪਿਆ ਇੱਧਰ।
ਮੈਡਮ, ਇਹ ਜਿੱਥੇ ਤੁਸੀਂ ਖੜੇ ਆ, ਬਿਲਕੁਲ ਸਾਹਮਣੇ ਇੱਕ ਕਬਰਿਸਤਾਨ ਹੈ ਜਿੱਥੇ ਕੂੜੇ ਦਾ ਡੰਪ ਬਣਿਆ ਹੋਇਆ ਹੈ ਤੇ ਲੋਕ ਮੰਗ ਕਰ ਰਹੇ ਨੇ ਵੀ ਇੱਥੇ ਇਹਨੂੰ ਚੱਕਿਆ ਜਾਵੇ, ਕੋਈ ਪਾਰਕ ਬਣਾਇਆ ਜਾਵੇ। ਬਿਲਕੁਲ ਸਾਹਮਣੇ ਕਬਰਿਸਤਾਨ ਹੈ ਜੀ।
ਮੈਡਮ, ਸਰਕਾਰ ਲੈਵਲ ਤੇ ਨਾ ਆਪਣਾ ਡੋਰ ਟੂ ਡੋਰ ਕਲੈਕਸ਼ਨ ਦਾ ਮਤਾ ਪਾਸ ਕਰਤਾ ਪੰਜਾਬ ਸਰਕਾਰ ਨੇ ਜੀ। ਹੁਣ ਜਿਹੜੀ ਪ- ਵਿੱਚ ਬਾਹਰੋਂ ਕੰਪਨੀ ਆਉਂਗੀਆਂ, ਡੋਰ ਟੂ ਡੋਰ ਕੂੜਾ ਹਰੇਕ ਸ਼ਹਿਰ ਦਾ ਆਪਣੇ ਲੈਵਲ ਤੇ ਪੱਧਰ ਤੇ ਕਰੂੰ।
ਤੁਸੀਂ ਦੱਸੋ, ਤੁਸੀਂ ਦੱਸੋ।
ਅਸੀਂ ਮਤਾ ਬਣਾ ਪਾਤਾ ਪਾਣ ਲੱਗੇ ਜੀ ਆਪਣਾ।
ਪਾਤਾ ਫਿਰ ਡੰਪ ਤੁਹਾਡਾ ਅਫੀਸ਼ੀਅਲ ਤਾਂ ਨਹੀਂ ਨਾ?
ਹਾਂਜੀ, ਪਾਣ ਲੱਗੇ ਦੋ ਕਰੋੜ। ਨਹੀਂ, ਆਪਸ਼ਨ ਨਹੀਂ ਮੈਡਮ।
ਇਹਨੂੰ ਸਾਫ਼ ਕਰੋ।
ਠੀਕ ਹੈ ਮੈਡਮ, ਕਰਵਾ ਲੈਂਦੇ।
ਜਗ੍ਹਾ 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 ਕਿਉਂ ਬਣਾਏ ਹੋਏ ਨੇ ਤਾਂ
ਮੈਂ ਹੋਰ ਆਪਣੀ ਜਗ੍ਹਾ ਨਹੀਂ ਸਰਨਾ ਕਮੇਟੀ ਦੀ ਕਰਵਾ ਲੈਂਦੇ।
ਇਹਦੀ ਅਹ, ਕਰਕੇ ਪਲਾਨ ਬਣਾ ਕੇ। ਇਹ ਨਹੀਂ ਹੁੰਦਾ ਵੀ ਜਗ੍ਹਾ ਹੈ ਨਹੀਂ ਤੇ ਕਿਸੇ ਦੇ ਘਰ ਅੱਗੇ ਕੂੜੇ ਦਾ ਢੇਰ ਲਾ ਲਓ।
ਠੀਕ ਹੈ ਮੈਡਮ।
ਥੋੜਾ ਜਿਹਾ ਨਾ ਆਪਾਂ ਸਿਸਟਮ ਦੇ ਨਾਲ ਚੱਲਿਆ ਕਰੀਏ। ਚੰਗੀ ਤਨਖਾਹ ਮਿਲਦੀ ਆ, ਚੰਗੇ ਪੈਸੇ ਕਮਾਉਂਦੇ ਆ, ਹੈਂ, ਲੋਕਾਂ ਦੇ ਪੈਸਿਆਂ ਤੇ ਐਸ਼ ਕਰਦੇ ਆ ਤੇ ਕੰਮ ਵੀ ਕਰੀਦਾ ਹੁੰਦਾ ਲੋਕਾਂ ਲਈ।
ਪਰਸੋਂ ਜੀ।
ਮੈਡਮ, ਕਿੰਨੇ ਕਰੋੜ ਦੇ ਪ੍ਰੋਜੈਕਟ ਹੈ ਜਿਹੜੇ ਹੁਣ ਤੱਕ ਅ, ਕਰ ਰਹੇ ਹੋ ਜੀ?
ਪ੍ਰਧਾਨ ਜੀ।